ਖਾਨ ਬਹਾਦਰ ਜ਼ਕਰੀਆ ਖਾਨ ਵੱਲੋਂ ਥਾਪੇ ਹੋਏ ਚੌਧਰੀ, ਨਾਮਵਰ ਚੌਧਰੀ ਢਾਲੇ ਨਸਾਰੇ ਦਾ ਸਾਹਿਬ ਰਾਏ ਹੋਇਆ, ਜਿਸ ਦੀਆਂ ਘੋੜੀਆਂ ਫਸਲਾਂ ਵਿੱਚ ਕਿਸਾਨਾਂ ਨੂੰ ਰਾਤ ਦਿਨ ਚੁਗਦੀਆਂ। ਪਰੇਸ਼ਾਨ ਹੋਏ ਕਿਸਾਨ ਚੌਧਰੀ ਸਾਹਿਬ ਰਾਏ ਦੇ ਕੋਲ ਜਾ ਕੇ ਬੇਨਤੀ ਕਰਦੇ ਆ। ਚੌਧਰੀ ਸਾਹਿਬ ਰਾਏ ਕਹਿਣ ਲੱਗਾ, ਇਹ ਘੋੜੀਆਂ ਤਾਂ ਨਹੀਂ ਵੱਜਣਗੀਆਂ, ਜੇ ਵੱਜਣਗੀਆਂ ਤੁਹਾਡੇ ਕੇਸ ਕੱਟ ਕੇ ਉਹਨਾਂ ਦੇ ਰੱਸੇ ਵੱਟ ਕੇ ਵੱਜਣਗੀਆਂ। ਉਹ ਦੁਖੀ ਹੋਏ ਕਿਸਾਨ ਉਸ ਵੇਲੇ ਜਥੇਦਾਰ ਬਘੇਲ ਸਿੰਘ ਦੇ ਕੋਲ ਗਏ ਹੈ, ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਹੈ, ਉਹਨਾਂ ਨੇ ਢਰਾਸ ਦਿੱਤੀ ਹੈ। ਹੁਣ ਚੌਧਰੀ ਦੀਆਂ ਘੋੜੀਆਂ ਜ਼ਿਆਦਾ ਸਮਾਂ ਖੇਤਾਂ ਵਿੱਚ ਨਹੀਂ ਚੁਗਣਗੀਆਂ, ਰਾਤੋਂ ਰਾਤ ਚੋਰੀ ਕੀਤੀਆਂ, ਲਖਮੀਰ ਸਿੰਘ ਘਰਿਆਲੇ ਵਾਲੇ ਦੇ ਕੋਲ ਪਹੁੰਚਾਈਆਂ। ਉਸ ਵੇਲੇ ਉਹਨੇ ਰਾਤੋਂ ਰਾਤ ਘੋੜੀਆਂ ਜਥੇਦਾਰ ਸਰਦਾਰ ਆਲਾ ਸਿੰਘ ਪਟਿਆਲੇ ਵਾਲੇ ਦੇ ਕੋਲ ਜਾ ਵੇਚੀਆਂ। ਜਥੇਦਾਰ ਲਖਮੀਰ ਸਿੰਘ ਘਰਿਆਲੇ ਵਾਲੇ ਨੇ ਰਾਤੋਂ ਰਾਤ ਘੋੜੀਆਂ ਸਰਦਾਰ ਆਲਾ ਸਿੰਘ ਪਟਿਆਲੇ ਵਾਲੇ ਦੇ ਕੋਲ ਜਾ ਵੇਚੀਆਂ। ਉਹਨਾਂ ਦੀ ਵੱਟੀ ਹੋਈ ਰਕਮ ਬਾਬਾ ਤਾਰਾ ਸਿੰਘ ਦੇ ਲੰਗਰਾਂ ਵਿੱਚ ਲਿਆ ਪਾਈ ਹੈ। ਉਸ ਵੇਲੇ ਆਪ ਡੇਰੇ ਦੇ ਵਿੱਚ ਰਹਿਣ ਲੱਗ ਗਏ ਹੈ। ਚੌਧਰੀ ਨੂੰ ਪਤਾ ਲੱਗਿਆ, ਅਹਿਲਕਾਰ ਨਾਲ ਲੈ ਕੇ ਉਹਨਾਂ ਨੂੰ ਫੜਨ ਵਾਸਤੇ ਬਾਬਾ ਤਾਰਾ ਸਿੰਘ ਦੇ ਡੇਰੇ ਗਿਆ। ਬੋਲ ਕਬੋਲ ਬੋਲਦਾ, ਸਿੰਘਾਂ ਨੇ ਚੰਗਾ ਚਾਟਾ ਛਕਾਇਆ, ਚੌਧਰੀ ਦੀ ਭੁਗਤ ਸਵਾਰੀ ਗਈ ਹੈ। ਉਸ ਵੇਲੇ ਚੌਧਰੀ ਰੋਂਦਾ ਹੋਇਆ ਕਹਿੰਦੇ ਨੇ ਪੱਟੀ ਦੇ ਜਾਫਰ ਬੇਗ ਕੋਲ ਗਿਆ। ਜਾਫਰ ਬੇਗ ਨੇ ਅਹਿਲਕਾਰ ਦੇ ਕੇ ਰਾਤੋਂ ਰਾਤ ਬਾਬਾ ਤਾਰਾ ਸਿੰਘ ਵਾਹ ਵਾਲੇ ਦੇ ਡੇਰੇ ਤੇ ਚੜ੍ਹਾਈ ਕੀਤੀ ਹੈ। ਇੱਧਰ ਜਥੇਦਾਰ ਬਘੇਲ ਸਿੰਘ ਪਹਿਰ ਦੇ ਤੜਕੇ ਉੱਠਿਆ, ਜੰਗਲ ਮੈਦਾਨ ਗਿਆ, ਆਉਂਦੀਆਂ ਫੌਜਾਂ ਵੇਖ ਕੇ ਜਿਵੇਂ ਜਥੇਦਾਰ ਨੇ ਜਕਾਰਾ ਛੱਡਿਆ, ਉਸ ਵੇਲੇ ਦੀ ਵਾਰਤਾ ਢਾਡੀ ਜਥਾ ਹੈ ਇਹ ਉਹ ਬੇਨਤੀ ਕਰ ਰਿਹਾ ਜੀ।
ਸੇਵਾ ਦੇਸ਼ ਦੀ ਜਿੰਦੜੀਏ ਕਰਨ ਔਖੀ, ਓਏ ਗੱਲਾਂ ਕਰਨੀਆਂ ਬਹੁਤ ਸਖਲੀਆਂ ਨੇ, ਜਿਨ੍ਹਾਂ ਦੇਸ ਸੇਵਾ ਵਿੱਚ ਪੈਰ ਪਾਇਆ, ਆ ਉਹਨਾਂ ਲੱਖ ਮੁਸੀਬਤਾਂ ਚੱਲੀਆਂ ਨੇ। ਓ ਹਾਂ, ਦੁਸ਼ਮਣ ਤੱਕ ਕੇ ਸਿੰਘ ਨੇ, ਸਿੰਘ ਨੇ ਛੱਡਿਆ ਜਾ।
ਦੁਸ਼ਮਣ ਤੱਕ ਕੇ ਸਿੰਘ ਨੇ, ਹੋ ਸਿੰਘ ਨੇ ਛੱਡਿਆ ਜੈਕਾਰਾ।
ਆ ਬੋਲ ਪਛਾਣੇ ਚੌਧਰੀ, ਚੌਧਰੀ ਮਾਰੇ
ਚੌਧਰੀ ਚੌਧਰੀ ਰੇ ਲਲਕਾਰਾ।
ਆ ਕਹਿੰਦਾ ਇਹੋ ਬਘੇਲ ਸਿੰਘ, ਓ ਬਘੇਲ ਸਿੰਘ ਜਿਸ ਕੀਤਾ
ਇਹ ਹੈ ਬਘੇਲ ਸਿੰਘ, ਹੋ ਬਘੇਲ ਸਿੰਘ ਜਿਸ ਕੀਤਾ ਕਾਰਾ।
ਆ ਫੜ ਲਓ ਨਿਕਲ ਜਾਏ ਨਾ, ਜਾਏ ਨਾ ਕੋਈ ਕਰਕੇ।
ਜਾਏ ਨਾ ਜਾਏ ਨਾ ਕੋਈ ਕਰਕੇ ਚਾਰਾ।